ਮੈਂ ਕੰਜਰ ਦਾ ਨਰਮਾ ਬੀਜ ਕੇ ਹਟਿਆ, ਤੱਤਾ ਤੇਰਾ ਪਤੰਦਰ ਇਹ। ਤੇ ਕਿਤੇ ਕੱਪੜੇ ਪਰ
ਉਹੀ ਬੋਲੀ ਜਾਂਦੇ ਹੈਗੇ, ਬੀਜਾਂ ਦੇ ਨਾਂ ਦਾ ਪਤਾ ਨਹੀਂਗਾ। ਆ ਦੇਖੋ।
ਦਾ ਮੂੰਹ ਦੇਖ ਕੇ ਸ਼ੀਸ਼ੇ 'ਚ ਤੇ ਮੂਡ ਖਰਾਬ ਕਰ ਲੈਂਦੇ, ਤੇ ਇਹ ਖੁਸ਼ ਹੈ ਵਿਚਾਰੀਆਂ। ਆਪਾਂ ਆਪਦਾ ਮੂੰਹ ਦੇਖ ਕੇ ਐਂ ਲੱਗਦਾ ਵੀ ਛੱਡ ਪਰਾਂ, ਹੈ ਹੀ ਨਹੀਂ ਕੰਮ ਦੇ। ਮਸ਼ੀਨ ਪਾਉਣੇ ਆਪਾਂ, ਠੀਕ ਹੈ। ਹਾਂਜੀ ਦੋਸਤੋ, ਕੱਲ੍ਹ ਆਪਾਂ ਆਥਣੇ ਆ ਮੀਂਹ ਤੋਂ ਪਹਿਲਾਂ ਬੀਜਿਆ ਸੀ ਤੇ ਆਥਣੇ 7:30 ਦੇ ਤਕਰੀਬ ਇਹ ਤੇ ਮੀਂਹ ਪੈ ਗਿਆ ਸੀ, ਕਰੰਟ ਹੋ ਗਿਆ ਸੀ ਤੇ ਆ ਤਾਂ ਵਾਲਾ ਆਪਾਂ ਬੀਜਿਆ ਨਹੀਂ ਸੀ। ਇਹ ਦੋ ਤਿੰਨ ਵਾਰੀ ਵਾਹਤਾ ਸੀ, ਹੁਣ ਫਿਰ ਇਹਨੂੰ ਵਾਹੁਣਾ ਪਊਗਾ। ਵਾਹ ਕੇ ਤਿਆਰ ਕਰਦੇ ਹਾਂ ਦੁਬਾਰੇ। ਪਹਿਲਾਂ ਇਹਦੇ ਵਿੱਚ ਦੇਖਦੇ ਹਾਂ, ਕਰੰਟ ਭੰਨਦੇ ਹਾਂ ਯਾਰ। ਪਿੱਛੇ ਨਵਾਂ ਡਰਾਈਵਰ। ਨਰਮਾ ਵੀ ਬੀਜਤਾ, ਮੌਸਮ ਫੇਰ ਖਰਾਬ ਦੱਸੀ ਜਾਂਦੇ ਆ। ਹੁਣ ਉਹ ਬੀਜ ਕੇ ਆਉਣੇ ਸੜਕ ਵਾਲਾ, ਥੋੜਾ ਜਿਹਾ ਗਿੱਲਾ ਵਾਹ ਕੇ ਆਏ ਆ, ਦੇਖੀ ਜਾਊ ਚੱਲ। ਤੇ ਮਸ਼ੀਨ ਪਾਉਣੇ ਆ ਹੁਣ। ਲਿਆ ਓਏ, ਕਿਤੇ ਦੇਖੀ ਕਿਤੇ ਕਾਲਜ ਮਾਰੇ। ਮਗਰ ਮਗਰ ਲਿਆ ਮੈਂ। ਮਸ਼ੀਨ ਪਾਉਣੇ ਆਪਾਂ, ਠੀਕ ਹੈ। ਆ ਡਰਾਈਵਰ ਦੇਖ ਲਓ। ਥੋੜੀ ਲਿਫਟ ਚੱਕ ਓਏ। ਹੋ ਗਿਆ ਓਕੇ ਕੰਮ। ਚੱਲ ਠੀਕ। ਹੁਣ ਜਾਂਦੇ ਆਪਾਂ ਸ਼ਾਮ ਨੂੰ 6 ਵਜੇ ਭਾਈ, ਉਹ ਉੱਥੇ ਇੱਕ ਕਿੱਲਾ ਖੜਾ ਸੜਕ ਬੰਨੀ, ਉਹ ਆਪਣੇ ਕੋਲੇ ਠੇਕੇ ਤੇ ਹੁੰਦਾ ਚਾਚੇ ਜੱਗੇ ਦਾ।
ਹੁਣ ਕਈ ਵੀਰ ਆਖਣਗੇ ਕੀ ਪਤਾ ਕੌਣ ਹੈ ਜੱਗਾ, ਜਿਹੜੇ ਬਾਹਰਲੇ ਵੀਰ ਦੇਖਦੇ ਆ। ਚਲੋ ਕੋਈ ਨਹੀਂ, ਐਡਜਸਟਮੈਂਟ ਕਰ ਲਿਓ। ਉਹ ਤੇ ਕਿਤੇ ਆਪਾਂ ਹੁਣ ਸੁਹਾਗਾ ਲਾ ਕੇ ਆਏ, ਵਾਹ ਕੇ ਆਏ, ਤੀਜੀ ਚੌਥੀ ਵਾਰ ਤਿਆਰ ਕਰਕੇ ਆਏ ਭਰਾਵਾ ਉਹਨੂੰ। ਦੇਖੀ ਕਿਤੇ ਬੁੜੀਆਂ ਦਾ ਗੁਬਾਰਾ ਢਾਹ ਦੇ ਤੇ ਛਾਂਪ ਪੈ ਜੇ ਮੇਰੇ ਵੱਡੀ ਸਾਰੀ। ਬੁੜੀਆਂ ਨੂੰ ਗੁਬਾਰਾ ਪਿਆਰਾ ਹੁੰਦਾ ਭਾਈ ਭਾਈ। ਜੇ ਵਿੱਚੋਂ ਲੱਗ ਵੀ ਗਿਆ ਤਾਂ ਬੁੜੀਆਂ ਮੈਨੂੰ ਛਾਂਪ ਪਾ ਦੇਣਗੀਆਂ। ਚੱਲ ਇੱਧਰ ਤਾਂ ਕੋਈ ਨਹੀਂ ਹੁੰਦਾ। Hi guys. ਹਾਏ। ਹੁਣ ਆਪਾਂ ਬੀਜ ਕੇ ਆਉਣੇ ਆ। ਉਹ ਪਹਿਲਾਂ ਆਹ ਬੀਜਿਆ ਸੱਚ, ਆਹ ਬੀਜਿਆ ਸੀ ਭਾਈ 4 ਕੁ ਵਜੇ। ਤੇ ਤਾਂ ਵਾਲਾ ਘਰ ਵਾਲਾ ਕਿਹੜਾ ਤੁਹਾਨੂੰ ਦੱਸਿਆ ਨਹੀਂ ਸੀ। ਤੇ ਉਹ ਥੋੜਾ ਕਰੰਟ ਹੋ ਗਿਆ। ਤੇ ਹੁਣ ਆਪਾਂ ਬੀਜ ਕੇ ਆਉਣੇ ਉੱਧਰ। ਠੀਕ ਹੈ, ਠੀਕ, ਖੜ ਜਾ, ਖੜ ਜਾ, ਖੜ ਜਾ। ਹੁਣ ਗੱਡੀ ਬਾਈਪਾਸ ਮੁੜ ਗਈ ਇੱਧਰ। ਯੈਸ। ਹੌਲੇ, ਹੌਲੇ, ਹੌਲੇ। ਰਸਤੇ ਥੋੜੇ ਖਰਾਬ ਆ, ਖਾਲ ਖੱਬੇ ਆ, ਤਾਂ ਧੀਰੇ ਧੀਰੇ। ਚੱਲ ਹੁਣ ਸਿੱਧਾ ਰਾਹ ਹੋ, ਅੱਗੇ ਬਦਲ ਲਿਆ। ਮੀਂਹ ਦੇ ਫਿਰ ਕਹਾਂ ਕਹਿੰਦੇ 10 ਨੂੰ ਵੀ ਦੱਸਤਾ, 11 ਦਾ ਵੀ ਦੱਸਤਾ, ਫਿਰ ਕਰੰਟ ਹੋਊਗਾ ਐ ਤਾਂ ਪਰਸੋਂ ਵੀ ਦੱਸਿਆ ਲੈ। ਹਾਂ, 7 ਤਰੀਕ ਦਾ ਵੀ ਹੈਗਾ, ਕਹਿੰਦੇ ਆ ਮੌਸਮ ਵਾਲੇ। ਫਿਰ ਬੀਜਣਾ ਤਾਂ ਪਊਗਾ ਹੀ। ਫਿਰ ਐਵੇਂ ਤਾਂ ਪੈਕਟਾਂ ਦੇ ਵਿੱਚ ਦਾ ਪਿਆ ਉੱਗਰਦਾ ਨਹੀਂਗਾ, ਉੱਗਰੂ ਤਾਂ ਜਾ ਕੇ ਵਾਹਣ ਚ ਹੀ। ਫਿਰ ਐਂ ਤਾਂ ਕਿੰਨੇ ਦਿਨ ਹੀ ਰੱਖ ਲਓ, ਚੱਲੀ ਜਾਊ। ਦੇਖਾ ਜਾਏਗਾ ਸੋ ਹੋਗਾ। ਆ ਭੂਪਣੇ ਜੇ ਪਾਈਪ ਵਾਲੇ ਇੱਥੋਂ ਦੀ ਕਹਿੰਦਾ ਤੁਹਾਨੂੰ ਮੈਂ ਪਾਣੀ ਲਾਉਣ ਨੂੰ। ਇੱਥੇ ਵੀ ਰਸਤਾ ਥੋੜਾ ਭੈੜਾ ਹੈ। ਇਹਦੇ ਖਤਰਨਾਕ ਰਾਹ ਹੈ, ਗੱਡੀ ਟੇਢੀ ਹੋ ਜਾਂਦੀ ਹੈ ਪੂਰੀ ਭਾਈ। ਆਪਾਂ ਲੱਗਾਂਗੇ ਪਰਲੇ ਪਾਸੇ। ਆਹ ਵਾਹਣ ਆਪਾਂ ਭਾਈ ਤਿਆਰ ਕਰਕੇ ਗਏ ਸੀ। ਇਹ ਸੜਕ ਬੰਨੀ, ਉਹ ਸੜਕ ਜਾਂਦੀ ਹੈ ਫੱਗੂ ਨੂੰ, ਇੱਧਰ ਸਿੱਧੀ ਫੱਗੂ ਲੰਘ ਜਾਂਦੀ ਹੈ, ਸਾਹਮਣੇ ਇੱਧਰ ਗੁਰੂ ਘਰ ਬੰਨੀ ਝੋਲ ਰੋਹੀ ਨੂੰ। ਫਿਰ ਹੁਣ ਵੱਟਾਂ ਐਂ ਪਾਉਣੀਆਂ ਪੈਣਗੀਆਂ ਪੱਥਰ ਧਰ ਕੇ, ਕਿਉਂਕਿ ਜਿੰਦਰਾ ਲੱਗਣੋਂ ਹਟ ਗਿਆ। ਵੱਟਾਂ ਪਾਉਣੇ ਆਪਾਂ ਇੱਥੇ ਤਾਂ ਚੱਲ ਨਵੇਂ ਵਾਹੇ ਹੋਏ ਚ ਤਾਂ ਊਂ ਹੀ ਪੈਣਗਾ।
ਸ਼ਕਲ ਦੇਖ ਕੇ ਖੁਸ਼ ਹੋਈ ਜਾਂਦੀਆਂ ਇਹ। ਆਹ ਦੇਖ ਲੈ, ਆਹ ਦੇਖ ਕਿਵੇਂ ਕਰਦੀਆਂ ਨਾ ਚਿੜੀਆਂ। ਲੈ, ਤੇ ਆਪਾਂ ਇੱਥੇ ਆਪਦਾ ਮੂੰਹ ਦੇਖ ਕੇ ਸ਼ੀਸ਼ੇ 'ਚ ਤੇ ਮੂਡ ਖਰਾਬ ਕਰ ਲੈਂਦੇ ਆ, ਤੇ ਇਹ ਖੁਸ਼ ਆ ਵਿਚਾਰੀਆਂ। ਆਪਾਂ ਆਪਦਾ ਮੂੰਹ ਦੇਖ ਕੇ ਐਂ ਲੱਗਦਾ ਵੀ ਛੱਡ ਪਰਾਂ, ਹੈ ਨਹੀਂ ਕੰਮ ਦੇ। ਤੇ ਆਹ ਦੇਖ ਗੱਲਬਾਤ, ਇਹਨਾਂ ਨੂੰ ਸੀਸਾ ਐਂ ਲੱਗਦਾ ਪਤਾ ਨਹੀਂ ਕੀ ਚੀਜ਼ ਹੈਗੀ ਇਹ। ਖੇਡੀ ਜਾਂਦੀਆਂ ਵਿਚਾਰੀਆਂ ਨਾ। ਆਪਾਂ ਨਹੀਂ ਐਂ ਕਰ ਸਕਦੇ, ਕਿਤੇ ਵੀ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ ਐਂ।
ਹਾਂਜੀ, ਆਪਾਂ ਇਹ ਆਹ ਲੰਮੇ 'ਚ ਨਰਮਾ ਬੀਜੀ ਜਾਂਦੇ ਹੈਗੇ। ਆਹ ਦੇਖੋ, ਉੱਥੋਂ ਲੈ ਕੇ ਇੱਥੋਂ ਤਾਈਂ ਲੰਮਾ ਹੈਗਾ। 5 ਵਜੇ ਦੇ ਲੱਗੇ ਆ ਜੀ, ਇੱਥੋਂ ਲੈ ਕੇ ਇੰਨਾ ਕੀ ਬੀਜਿਆ ਹੈਗਾ। ਬੀਜਿਆ ਹੈ ਨਹੀਂਗਾ ਵੱਡੇ ਕਿਸਾਨਾਂ ਨੇ ਤੇ ਕੁੱਤੇ ਪਹਿਲਾਂ ਆ ਗਏ ਵਿੱਚ। ਆਹ ਖੜਾ, ਆਹ ਖੜਾ ਸ਼ੇਰ। ਦੇਖੋ ਗੱਲਾਂ ਕਰੀ ਜਾਂਦੇ, ਨਰਮੇ ਬੀਜਣ 'ਚ ਤਾਂ ਧਿਆਨ ਨਹੀਂਗਾ। ਆ ਗਿਆ ਫੇਰ, ਆ ਹੁਣ ਫੇਰ ਲੜਨਗੇ ਦੇਖੋ। ਔਰ ਉਹ ਕੁੱਤੇ ਅੱਗੇ ਆ ਗਏ। ਆ ਸੀ ਦੇਖੋ।
ਕਿਹੜੇ
ਹਾਂਜੀ, ਹੁਣ ਆਪਾਂ ਆਹ ਗੇੜੀ ਚੱਕਦੇ ਆਂ।
ਤੇ ਉਹ ਘੈਂਟ ਕੀਤਾ ਓਏ, ਉਹਦੇ ਨਾਲ ਹੈ ਓਏ, ਓਏ ਵੀਡੀਓ ਨਹੀਂ ਚੱਲਦੇ, ਸ਼ਾਰਟ ਵਾਲੇ ਚੱਲਦੇ ਆ।
ਤੇ ਆਹ ਦੇਖੋ ਹੁਣ ਚੱਕਤੀ।
ਕੀ ਕਰੀ ਜਾਂਦਾ ਹੁਣ ਯਾਰ, ਇੰਨੇ ਦਾ ਹਨੇਰਾ ਕਰਾ ਦੂੰਗਾ। ਆ 15 ਘੰਟੇ ਜਲੇਬੀ ਬਣਾ ਕੇ ਆਏ ਸਾਰੇ। ਚਾਰ ਵਾਰੀ ਮਸ਼ੀਨ ਖੋਲ੍ਹ ਲਈ, ਸੁਹਾਗਾ ਨਹੀਂ ਲੱਗਿਆ ਕੋਈ ਬਈ ਭਰਾਵਾ। ਬੁਖਾਰ ਹੋ ਗਿਆ, ਤਿਆਰੀ ਨਹੀਂ ਹੋਇਆ, ਉਹਦੇ ਵੀ ਮੀਂਹ ਆ ਗਿਆ ਸੀ ਦੂਜਾ। ਹੋ ਸਕਦਾ ਅੱਜ ਵੀ ਆਵੇ। ਆ ਮਹਾਂਪੁਰਸ਼ ਨਾਲ ਹੀ ਸੀ।
ਆ ਕਿਹੜੇ ਪਿੱਛੇ ਤੁਰੀ ਜਾਂਦੇ ਆ ਫੋਰਮੈਨ ਸਾਹਿਬ।
ਆ ਸਾਨੂੰ ਅੱਜ 8 ਦਿਨ ਹੋ ਗਏ ਨਰਮਾ ਬੀਜਦੇ ਨੂੰ, 8 ਦਿਨ। ਤਿੰਨ ਵਾਰੀ ਬੀਜ ਲਿਆ, ਚਾਰ ਵਾਰੀ ਬਾਹਰ ਇੱਕ ਜਗ੍ਹਾ, ਚਾਰ ਵਾਰੀ ਦੁਬਾਰੇ ਦੁਬਾਰੇ ਦੁਬਾਰੇ। ਅੱਜ ਵੀ ਆਊਗੀ। ਸਭ ਤਾਂ ਗੁੱਡਾ ਭੈਣ ਦੀ ਸਟੂਡੀਓ। ਚੱਲ ਬਣਾ।
ਹਾਂ, ਉਹਨੇ ਤਾਂ ਜਲੇਬੀ ਵਾਂਗੂ ਬਣਾਤੇ। ਆ ਦੇਖੋ, ਬਹੁਤ ਸਿੱਧੇ ਜਾਂਦੇ ਆ। ਦੇਖੋ ਇੱਥੇ ਟੇਢੇ ਆ। ਹੋਰ ਬਾਣ ਚ ਪਹਿਲਾਂ ਆਪਾਂ ਉੱਥੇ ਥੱਲੜੇ ਚ ਬੀਜ ਕੇ ਸੀ। ਆ ਸੋਲਰ ਵਾਲੇ ਨਾਲ ਆ ਸੀਗੇ ਸੋਲਰ।
ਤੇਰਾ ਹੀ ਭੈਣ ਦੀ ਮਿੱਠੜੇ ਵਾਲਾ ਵਾਂਗੂ ਬਣਦਾ।
ਆਹ ਗੇੜਾ ਮੁੱਕ ਗਿਆ ਹੈਗਾ, ਹੁਣ ਟਰੈਕਟਰ ਮੋੜਨਗੇ। ਆ ਫੋਰਮੈਨ ਸਾਹਿਬ ਗੱਲਾਂ ਕਰੀ ਜਾਂਦੇ ਆ ਡਰਾਈਵਰ ਨਾਲ। ਚੱਲ ਬੈਕ ਕਰ ਹੁਣ, ਕਿਹੜੇ ਕੰਮ ਦੇ ਹੈਗੇ।
ਏ ਹੋਲ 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 ਹੋਲ।
ਹਾਂ, ਢੰਗ ਨਾਲ ਵੀ। ਚੱਲ ਹੁਣ ਮੋੜ ਇੱਧਰ। ਹਾਂ।
ਵੀ ਦੋ ਵਾਰੀ ਮੁੱਕ ਗਿਆ, ਮੰਡੀਓਂ ਲਿਆਂਦਾ ਜਾ ਕੇ ਸਪੈਸ਼ਲ।
ਹਾਂ, ਬੀ ਤਾਂ ਮੁਕਾ ਦਿੰਦੇ ਹੈਗੇ ਓੜੇ।
ਕਦੇ ਬਿਜਾਈ ਚ ਤੇਲ ਮੁੱਕ ਜਾਂਦਾ, ਕਦੇ ਬੀ। ਸਮਾਨ ਹੀ ਨਹੀਂ ਪੂਰਾ ਲਿਆਉਂਦੇ, ਅਕਲ ਹੈ ਨਹੀਂ। ਆ ਸਾਡੇ ਬੰਦੇ ਆ ਕਿਹੜੇ ਮੇਨ, ਉਹ ਬੇਕਾਰ ਆ ਯਾਰ।
ਫੋਰਮੈਨ ਸਾਹਿਬ ਹੱਸੀ ਜਾਂਦੇ ਹੈਗੇ। ਲੱਤ ਦਾ ਸਿੱਟ ਦੇ। ਟੀ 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 ਟੀ। ਆ ਦੇਖੋ, ਆ ਲੰਮੇ ਓੜੇ ਹੈਗੇ, ਆ ਮੋੜ ਸੀਗੇ, ਆ ਦੇਖੋ, ਆ ਸੀਗੇ। ਐਵੇਂ ਉਗਰਿਆ ਹੈ ਕਰੰਟ ਭੰਨੇ ਤੋਂ। ਅੱਜ ਆਹ ਵੱਡੇ ਕਿਸਾਨ ਫੇਰ ਬੀਜੀ ਜਾਂਦੇ ਆ। ਆਹ ਦੇਖੋ, ਮੌਸਮ ਅੱਜ ਵੀ ਖਰਾਬ ਹੈਗਾ, ਮੈਨੂੰ ਲੱਗਦਾ ਅੱਜ ਫੇਰ ਕਰੰਟ ਕਰਨਗੇ ਇਹ। ਆ ਸੋਲਰ ਵਾਲਾ ਬਣੇਗਾ। ਉਹ ਆਪਾਂ ਥੱਲੇ ਬੀਜ ਕੇ ਆਏ ਸੀਗੇ ਜਿਹੜਾ ਇੱਕ ਉਹ ਥੱਲੇ ਪੰਜ ਕਨਾਲਾਂ ਹੈਗੀਆਂ ਜਿਹੜੀਆਂ, ਉਹ ਕਰੰਟ ਹੋ ਗਿਆ, ਉਹਦੀ ਵੀ ਕਰੰਟ ਭੰਨਣ ਵਾਲੀ ਹੈਗੀ। ਤੇ ਅੱਜ ਮੌਸਮ ਖਰਾਬ ਦੱਸੀ ਜਾਂਦੇ ਆ, ਜੇ ਮੀਂਹ ਆ ਗਿਆ ਆਹ ਵੀ ਕਰੰਟ ਹੋ ਜੂ। ਹਾਂਜੀ, ਆਪਣੀ ਮਸ਼ੀਨ 'ਚ ਬੀ ਮੁੱਕ ਗਿਆ ਸੀ। ਆਹ ਦੇਖੋ ਟਰੈਕਟਰ ਖੜਾ ਹੈਗਾ। ਆਪਾਂ ਲੈ ਕੇ ਆਉਣੇ ਆ ਬੀ 77 ਲਿਆਉਂਦੇ ਆ, 776। 951 ਕਿਹੜਾ? 26 ਹੈ। ਉਹੀ ਬੋਲੀ ਜਾਂਦੇ ਹੈਗੇ, ਬੀਜਾਂ ਦੇ ਨਾਂ ਦਾ ਪਤਾ ਨਹੀਂਗਾ। ਆਹ ਦੇਖੋ। ਹਾਂਜੀ, ਆਪਾਂ ਆਹ ਬੀਜ ਲੈ ਕੇ ਆਨੇ ਹੈਗੇ ਹੁਣ। ਉੱਥੇ ਬੀਜ ਜਮਾਂ ਹੀ ਥੋੜਾ ਕੁ ਰਹਿ ਗਿਆ, ਤੁਹਾਨੂੰ ਦਿਖਾਉਣੇ ਹੈਗੇ। ਥੋੜੀ ਭੱਜ ਕੇ ਜਾਂਦੇ ਹੈਗੇ। ਸ਼ੂ। ਆ ਲਓ ਭਾਈ।
51, 951।
26।
51 ਨਹੀਂ ਲਿਆਇਆ।
51 ਹੈ ਹੀ ਨਹੀਂ, 26 ਹੈ।
ਸੱਚੀ ਸੀ ਨਹੀਂ ਕਿ।
ਇੱਕ ਤਾਂ ਭਕਾਈ ਬਾਹਲੀ ਕਰਾਉਂਦੇ, ਨਖਰੇ ਤਾਂ ਇਹਨਾਂ ਦੇ ਲੋਟ ਨਹੀਂ ਆਉਂਦੇ। ਕਹਿੰਦੇ ਆ ਬੀ ਨਹੀਂ ਹੁਣ ਅਜੀਤ ਵਾਲਾ ਲਿਆ 177 2, ਹੁਣ ਉਹ ਲੈ ਕੇ ਆਉਣੇ ਆ ਭਾਈ। ਮੇਰੀ ਭਕਾਈ ਕਰਾਈ ਜਾਂਦੇ, ਆਪ ਉੱਥੇ ਐਵੇਂ ਫਿਰਦੇ ਹੈਗੇ। ਹੁਣ ਬੋਲੀ ਜਾਂਦੇ ਵੱਡੇ ਹਿਸਾਰ ਵਾਲੇ।
ਆਹ ਬੀ ਲੈ ਕੇ ਜਾਂਦੇ, ਮੁੰਡਿਆਂ ਦੀ ਇਸ ਦੀ ਡਿਮਾਂਡ ਹੈਗੀ। ਆਹ ਖੜੇ ਆ ਵੱਟ ਤੇ, ਭੱਜ ਕੇ ਜਾਂਦੇ ਹੈਗੇ, ਤੁਰ ਕੇ ਹੀ ਜਾਂਦੇ ਆ। ਚੱਲ।
ਕਿਵੇਂ ਖੋਲੀਏ?
ਇਸ ਨਾਲ।
ਉੱਤੇ ਵਾਂਗੂ ਮੂੰਹ ਨਾਲ ਨਹੀਂ ਖੋਲਣਾ, ਦਵਾਈ ਲੱਗੀ ਹੁੰਦੀ ਹੈ।
ਆਹ ਦੇਖੋ, ਮੂੰਹ ਨਾਲ ਖੋਲੀ ਜਾਂਦੇ ਆ, ਬੀ ਤੇ ਦਵਾਈ ਲੱਗੀ ਹੁੰਦੀ ਹੈ।
ਮੈਂ ਚਲਾ ਦਾ ਇਹਦੇ ਅੰਦਰ ਕੀਟਾਣੂ ਮਾਰੂਗਾ ਯਾਰ।
ਜੱਟ ਨਹੀਂ ਮਰਦੇ ਹੁੰਦੇ, ਜੱਟ ਨਹੀਂ ਮਰਦਾ।
ਇਹਨੂੰ ਆਦੇ ਚੂਸਣ ਵਾਲੀਆਂ ਗੋਲੀਆਂ ਇਹਦੇ ਵਿੱਚੋਂ ਨਿਕਲ ਗਏ, ਉਹ ਲਾਲ ਜਿਹਾ।
ਹਾਂ, ਕਿੰਨਾ ਕਿੰਨਾ ਕੁ ਬੀ ਪਾਇਆ?
ਚਲੋ ਜੀ।
ਓਏ ਉੱਪਰ ਚੜ੍ਹ ਜਾਓ।
ਹਾਂਜੀ, ਆਹ ਆਪਣੇ ਮੋੜਾਂ ਦਾ ਲਾਸਟ ਗੇੜਾ ਹੈਗਾ ਤੇ ਆਹ ਲੰਮੇ ਕਿੱਲੇ ਦਾ ਵੀ। ਇੱਥੋਂ ਦਾ ਹੀ ਬਲੌਗ ਦੇਖਿਆ ਤਾਂ ਤੁਹਾਡਾ ਧੰਨਵਾਦ। ਜਿਹੜੇ ਵੀਰ ਭੈਣ ਨਵੇਂ ਦੇਖਦੇ ਹੈਗੇ ਬਲੌਗ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਰੱਬ ਰਾਖਾ।
ਆ ਭਾਈ ਚੌੜ ਕਰਦਾ ਕਰਦਾ ਕਹਿੰਦਾ ਮੈਂ ਤਾਂ ਉੱਤੇ ਬੈਠੂੰਗਾ। ਮੈਂ ਕੰਜਰ ਦਾ ਨਰਮਾ ਬੀਜ ਕੇ ਹਟਿਆ, ਤੱਤਾ ਤੇਰਾ ਪਤੰਦਰ ਇਹ। ਤੇ ਕਿਤੇ ਕੱਪੜੇ, ਪਰ ਕੱਪੜੇ ਤਾਂ ਨਹੀਂ ਖਰਾਬ ਹੁੰਦੇ ਖੈਰ। ਤੱਤਾ ਸਮਝ ਹੀ ਗਏ ਹੋਵੋਗੇ ਤੂੰ, ਤੱਤਾ ਇਹ। ਆ ਸ਼ੋਅ ਤੱਤੀ ਹੈ ਇਹਦੀ। ਤੇ ਸਾਨੂੰ ਹਨੇਰਾ ਹੋ ਗਿਆ ਬੀਜਦਿਆਂ ਨੂੰ। ਸੋਹਣਾ ਲੱਗਦਾ। ਪਹਿਲਾਂ ਭਾਈ ਆਪਾਂ ਸੋਲਰ ਦੀ ਥਾਂ ਸੋਲਰ ਬੋਰਦਾ ਸੀ, ਇਸ ਕਰਕੇ ਉਹ ਸੀਨ ਕੱਟਤਾ। ਬੋਲਿਆ ਤਾਂ ਖੈਰ ਹੁਣ ਵੀ ਵਿੱਚੇ ਗਿਆ, ਚੱਲ ਕੋਈ ਨਹੀਂ। ਆਪਾਂ ਕਈ ਦਿਨ ਹੋ ਗਏ ਭਾਈ ਨਰਮਾ ਬੀਜੀ ਜਾਂਦੇ ਨੂੰ, ਕਈ ਕਿੱਲੇ ਬੀਜ ਤੇ ਕਈ ਕਰਸੇ ਹੋ ਗਏ, ਉਹ ਦੁਬਾਰੇ ਵਾਹ ਵਾਹ ਬੀਜੇ ਹੈਗੇ। ਤੇ ਸਾਨੂੰ ਅੱਜ 6-7 ਦਿਨ ਹੋ ਗਏ ਬੀਜੀ ਜਾਂਦੇ ਨੂੰ ਨਰਮਾ। ਤੇ ਮੈਨੂੰ ਐ ਲੱਗਦਾ ਬੱਦਲ ਹੁਣ ਫੇਰ ਬਣ ਗਿਆ ਇੱਧਰ ਨੂੰ, ਗੰਗਾ ਨਗਰ ਕੰਨੀ। ਚੱਲ ਕਰੰਟ ਭਾਂਦੇ ਦਿਖਾਵਾਂਗੇ ਤੁਹਾਨੂੰ। ਤੇ ਬਲੌਗ the and ਕਰਦੇ ਆਂ ਭਾਈ। ਜਿਹੜੇ ਵੀਰ ਨੇ ਇੱਥੋਂ ਤੱਕ ਬਲੌਗ ਟੱਚ ਕਰਿਆ, ਇੱਥੋਂ ਤੱਕ ਦੇਖਿਆ, ਉਹਨਾਂ ਦਾ ਸ਼ੁਕਰੀਆ, ਧੰਨਵਾਦ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।